ਹੁਣੇ ਕਾਕਾ ਆਇਆ ਸੀਗਾ, ਆਇਆ ਬਸ ਆ ਕੇ ਪਾਣੀ ਪੀਤਾ, ਨਾਲੇ ਚਲਿਆ ਗਿਆ। ਇੱਕ ਚੱਕਿਆ ਆਪਣਾ ਸੂਟ, ਕਹਿੰਦਾ ਅੱਜ ਮੈਂ ਘਰ ਨਹੀਂ ਆਉਣਾ ਰਾਤ ਨੂੰ, ਅੱਜ ਮੈਂ ਸੌਂਗਾ ਉੱਧਰ ਹੀ। ਮੈਂ ਕਿਹਾ ਚਲੋ ਠੀਕ ਆ। ਜੋਤਾ ਮੇਰਾ ਹੋ ਗਿਆ ਖੁਸ਼, ਕਹਿੰਦਾ ਮੇਰੀਆਂ ਇੰਨੀਆਂ ਚੀਜ਼ੀਆਂ ਨੇ ਜਿਹੜੀਆਂ ਮੈਂ ਦੁਕਾਨ ਤੋਂ ਲੈ ਕੇ ਆਇਆ ਥੋੜਾ ਚਿਰ ਪਹਿਲਾਂ, ਕਾਕਾ ਨਹੀਂ ਖਾਊਗਾ। ਕਹਿੰਦੀ ਮੈਨੂੰ ਬਲੌਗ ਸਿਰਫ ਮੈਂ ਹੀ ਬਣਾਇਆ ਕਰੂੰਗੀ, ਤੂੰ ਬਲੌਗ ਨਹੀਂ ਬਣਾਉਣਾ, ਤੂੰ ਬਲੌਗ ਦੇ ਵਿੱਚ ਆਉਣੀ ਨਹੀਂ ਚਾਹੀਦੀ, ਸਿਰਫ ਬਲੌਗ 'ਚ ਮੈਂ ਇਕੱਲੀ ਹੀ ਆਉਣੀ ਚਾਹੀਦੀ ਆ। ਮੈਂ ਬਲੌਗ ਬਣਾਉਂਗੀ, ਮੈਂ ਹੀ ਸਭ ਕੁਝ ਕਰੂੰਗੀ, ਤੂੰ ਕੁਛ ਨਹੀਂ ਕਰਨਾ, ਮੈਂ ਹੀ ਯੂਟਿਊਬਰ ਬਣਨਾ। ਇਹਦਾ ਮੈਂ ਇੱਕ ਚੈਨਲ ਬਣਾਉਣੀ ਆ ਅਲੱਗ ਤੋਂ।
ਤੂੰ ਕਿਉਂ ਮੇਰੇ ਵਲੌਗ ਖਰਾਬ ਕਰੀ ਜਾਂਦਾ?
ਤੇਰਾ ਬਲੌਗ ਨਹੀਂ ਖਰਾਬ ਕੀਤਾ, ਤੇਰਾ ਬਲੌਗ ਅਲੱਗ ਆ। ਕਹਿੰਦੀ ਮੇਰਾ ਬਲੌਗ ਖਰਾਬ ਕਰਤਾ, ਤੂੰ ਮੇਰੇ ਬਲੌਗ ਦੇ ਵਿੱਚ ਆ ਗਈ ਆ। ਇਹਦਾ ਬਲੌਗ ਅਲੱਗ ਆ ਭਾਈ, ਇਹਦਾ ਬਲੌਗ ਨਹੀਂ ਮੈਂ ਛੇੜਿਆ, ਇਹਦਾ ਬਲੌਗ ਉਵੇਂ ਹੀ ਆ, ਸਾਈਡ ਤੇ ਆ, ਇਹਦਾ ਬਲੌਗ ਅਲੱਗ ਤੋਂ ਚੈਨਲ ਤੇ ਪਾਉਂਗੀ ਮੈਂ, ਆਪਣੇ ਬਲੌਗ ਅਲੱਗ ਤੋਂ ਪਾਉਂਗੀ।
ਤੂੰ ਮੇਰੇ ਵਲੌਗ ਨੂੰ ਹੱਥ ਲਾਇਆ।
ਤੇਰੇ ਬਲੌਗ ਨੂੰ ਮੈਂ ਹੱਥ ਨਹੀਂ ਲਾਇਆ, ਮੈਂ ਫੋਨ ਨੂੰ ਹੱਥ ਲਾਇਆ, ਤੇਰਾ ਬਲੌਗ ਫੋਨ ਦੇ ਵਿੱਚ ਆ। ਠੀਕ ਆ ਨਾ?
ਮੇਰੇ ਵਲੌਗ ਨੂੰ ਖਰਾਬ ਕਰ ਚੱਲੇ ਜਾਣਾ ਸੀ।
ਇਹ ਬਲੌਗ 10, 15, 20 ਮਿੰਟ ਦਾ ਹੁੰਦਾ, ਬਲੌਗ ਕਈ ਘੰਟੇ ਦਾ ਥੋੜੀ ਹੁੰਦਾ। ਮੇਰੇ ਬਲੌਗ ਨੂੰ ਹੱਥ ਨਾ ਲਾਵੋ।
ਤੇਰੇ ਗੋਦੀ 'ਚ ਬੈਠ।
ਬਹਿ ਜਾ, ਗੋਦੀ 'ਚ ਬਹਿ ਜਾ, ਢਿੱਡ ਤੇ ਨਾ ਬੈਠੀ।
ਚੱਲ।
ਟਾਂਕੇ ਲੱਗੇ ਨਾ।
ਪਤਾ ਤੇ ਦੂਰ।
ਆਏ ਟੇਢਾ ਜਿਹਾ ਹੋ ਜਾ।
ਪਤਾ ਤੇ ਅੱਗੇ ਨਾ ਵਜੋ।
ਹਾਂ, ਮੇਰਾ ਪੁੱਤ ਹੈ ਛੋਣਾ ਛੋਣਾ, ਬਹੁਤ ਗੰਦਾ ਬੱਚਾ ਹੋ ਗਿਆ।
ਕੋਕੇ ਕੋਕੇ ਕੋਕੇ।
ਕਦੇ ਤਾਂ ਲੜ ਪੈਂਦਾ, ਕਦੇ ਸੁਲ੍ਹਾ ਕਰ ਲੈਂਦਾ ਮਿੰਟਾਂ 'ਚ। ਹੁਣ ਤੁਹਾਡੇ ਸਾਹਮਣੇ ਆ, 2 ਸਕਿੰਟ ਦੇ ਵਿੱਚ ਲੜਾਈ ਹੋਈ ਸਾਡੀ, 2 ਸਕਿੰਟ 'ਚ ਸੁਲ੍ਹਾ ਹੋ ਗਈ।
ਹੁਣ ਬੈਠੂਆ।
ਹਾਂ।
ਠੀਕ ਹੈ।
ਚੱਲ। ਇਹ ਮੈਂ ਕਿਹਾ ਸੀ, ਮੈਂ ਕਿਹਾ ਆਪਾਂ ਚੀਜ਼ੀਆਂ ਲੁਕੋ ਦਾਂਗੇ ਕਾਕੇ ਦੇ ਆਉਣ ਤੋਂ ਪਹਿਲਾਂ ਪਹਿਲਾਂ, ਕਿਤੇ ਕਾਕਾ ਨਾ ਖਾ ਲਵੇ। ਹਜੇ ਅਸੀਂ ਚੀਜ਼ੀਆਂ ਲੁਕਾਉਣ ਦੀ ਸੋਚਦੇ ਹਾਂ, ਇੰਨੇ ਕਾਕਾ ਆ ਗਿਆ। ਫਿਰ ਕਾਕਾ ਕਹਿੰਦਾ ਅੱਜ ਮੈਂ ਉੱਧਰ ਜਾਣਾ, ਮੈਂ ਘਰ ਆਉਣਾ ਨਹੀਂ ਗਾ। ਅਸੀਂ ਕਿਹਾ ਚੱਲ ਬਈ ਠੀਕ ਆ, ਸਾਨੂੰ ਖੁਸ਼ੀ ਹੋ ਗਈ। ਮੈਂ ਕਿਹਾ ਚੱਲ ਤੂੰ ਉੱਧਰ ਜਾ, ਫਿਰ ਅਸੀਂ ਚੀਜ਼ੀਆਂ ਨਾਲ ਕਰਾਂਗੇ ਮਾਵਾਂ ਧੀਆਂ ਪਾਰਟੀਆਂ, ਚੀਜ਼ੀ ਪਾਰਟੀ ਕਰਾਂਗੇ ਅਸੀਂ। ਤੇ ਕਾਕਾ ਹੁਣ ਕੱਲ੍ਹ ਨੂੰ ਰਾਤ ਨੂੰ ਆਊਗਾ, ਅੱਜ ਨਹੀਂ ਆਉਂਦਾ ਕਾਕਾ। ਕਾਕਾ ਆਇਆ ਸੀ 9:30, 9:45 ਵਜੇ। ਹੁਣ ਟਾਈਮ ਹੋ ਗਿਆ 11 ਵੱਜ ਕੇ 10 ਮਿੰਟ ਹੋ ਗਏ ਰਾਤ ਦੇ। ਜੇ ਕਾਕਾ ਘਰੇ ਹੁੰਦਾ ਨਾ, ਹੁਣ ਮੇਰੀ ਰੋਟੀ ਵੀ ਪੱਕ ਜਾਣੀ ਸੀ। ਮੈਂ ਇੰਨੀ ਢੀਠ ਹੋ ਗਈ ਨਾ, ਜਦੋਂ ਕਾਕਾ ਨਹੀਂ ਨਾ ਹੁੰਦਾ। ਤੇ ਮੈਂ ਦਾਲ ਬਣਾਈ ਸੀਗੀ ਮੂੰਗੀ ਮਸਰੀ ਦੀ ਅੱਜ ਬਹੁਤ ਦਿਨਾਂ ਬਾਅਦ, ਤੇ ਜੋਤ ਨੂੰ ਵੀ ਮੂੰਗੀ ਮਸਰੀ ਦੀ ਦਾਲ ਬਹੁਤ ਪਸੰਦ ਆ। ਕੁੱਕਰ ਬੰਦ ਕਰਤਾ ਤਾਂ ਤਿੰਨ ਚਾਰ ਕੇ ਤਾਂ ਸੋਰੀ, ਦੋ ਸੀਟੀਆਂ ਵੱਜੀਆਂ, ਕੁੱਕਰ ਬੰਦ ਕਰਤਾ ਮੈਂ। ਉਸ ਤੋਂ ਬਾਅਦ ਮੈਂ ਕਿਹਾ ਚੱਲ ਮੈਂ ਦਾਲ ਠਹਿਰ ਕੇ ਦੇਖਦੀ ਹਾਂ। ਹੈਂ, ਮੁੜ ਕੇ ਮੈਂ ਦਾਲ ਦਾ ਕੁੱਕਰ ਹੀ ਨਹੀਂ ਖੋਲ੍ਹਿਆ। ਕਾਕਾ ਆ ਕੇ ਮੈਨੂੰ ਕਹਿੰਦਾ ਮੈਂ ਆਉਣਾ ਨਹੀਂ ਗਾ, ਮੈਂ ਉੱਧਰ ਹੀ ਪੈਣਾ। ਮੈਂ ਕਿਹਾ ਠੀਕ ਆ। ਅਸੀਂ ਦਾਲ ਵਾਲਾ ਕੁੱਕਰ ਹੀ ਨਹੀਂ ਖੋਲ੍ਹਿਆ, ਉਹ ਜਲ ਗਈ, ਰਹਿ ਗਈ, ਦੇਖੀ ਹੋਈ ਨਹੀਂ ਮੈਂ ਖੋਲ੍ਹ ਕੇ। ਜੇ ਕਾਕਾ ਹੁੰਦਾ ਫਿਰ ਤਾਂ ਮੈਂ ਦਵਾ ਦਵ ਉਹ ਕਰ ਦੇਣੀ ਸੀ, ਦਾਲ ਖੋਲ੍ਹ ਕੇ ਦੇਖਣੀ ਸੀ ਵੀ ਬਣ ਗਈ ਆ ਜਾਂ ਕਿੰਨੀ ਕੁ ਕੱਚ ਆ ਉਹਦੇ 'ਚ। ਰੋਟੀ ਵੀ ਬਣਾ ਲੈਣੀ ਸੀ ਅਸੀਂ, ਖਾ ਕੇ ਭਾਂਡੇ ਵੀ ਮਾਂਜ ਲੈਣੇ ਸੀਗੇ, ਆਟਾ ਗੁੰਨਿਆ ਪਿਆ ਸਾਡਾ। ਆ ਜਾ।
ਹੁਣ ਪੱਕਾ ਬੈਠੂ।
ਪੱਕਾ ਬੈਠੇਗਾ, ਧਿਆਨ ਨਾਲ ਬੈਠੀਂ। ਜੇ ਉਹ ਕਾਕਾ ਨਹੀਂ ਨਾ ਹੁੰਦਾ, ਫਿਰ ਅਸੀਂ ਢੀਠ ਹੋ ਜਾਣੀ ਮਾਵਾਂ ਧੀਆਂ, ਫਿਰ ਤਾਂ ਹਨੇਰੇ ਪਏ ਤੱਕ ਸਾਡਾ ਰੋਟੀ ਪਾਣੀ ਨਹੀਂ ਬਣਦਾ ਗਾ।
ਫਿਰ ਸਾਨੂੰ ਕੋਈ ਰੋਕਣ ਵਾਲਾ ਨਹੀਂ ਹੁੰਦਾ, ਉਹ ਫਿਰ ਬੋਲਣ ਲੱਗ ਜਾਂਦਾ ਟਾਈਮ ਨਾਲ। ਜੇ ਉਹਨੂੰ ਰੋਟੀ ਨਾ ਨਾ ਮਿਲੇ, ਫਿਰ ਉਹ ਲੜ ਪੈਂਦਾ ਸਾਡੇ ਨਾਲ, ਫਿਰ ਬੋਲਦਾ ਉਹ। ਤੇ ਹੁਣ ਅਸੀਂ ਮਾਵਾਂ ਧੀਆਂ ਮਸਤ ਆ, ਸਾਨੂੰ ਕੋਈ ਟੈਨਸ਼ਨ ਨਹੀਂ। ਜਦੋਂ ਦਿਲ ਕਰੂ ਪਕਾ ਕੇ ਖਾ ਲਾਂਗੇ, 1:30 ਵਜੇ, 2 ਵਜੇ, 3 ਵਜੇ। ਅਸੀਂ ਕਿਹੜਾ ਸੌਣਾ ਹੁੰਦਾ ਸੀ ਤਾਂ ਸਾਰੀ ਰਾਤ ਜਾਗਣਾ ਹੀ ਹੁੰਦਾ, ਜਗਰਾਤੇ ਕਰਾਉਣਾ ਹੁੰਦਾ ਮੇਰੇ ਪੁੱਤ ਨੇ ਮੇਰੇ ਤੋਂ।
ਮੰਮਾ, ਦੇਖੋ, ਮੈਂ ਨਾ ਇੱਕ ਛੋਟੇ ਬੱਚੇ ਨੂੰ ਦੇਖਿਆ ਸੀ, ਉਹਨੂੰ ਨਾ ਇੱਕ ਕਾਲੀ ਚੀਜ਼ ਸਟ੍ਰਾਬੇਰੀ ਦੀ ਸੀ ਤੇ ਉਹਨੂੰ ਖਾ ਲੈ, ਉਹਨਾਂ ਤੇ ਇੱਕ ਬੰਦ ਗਈ, ਉਹ ਖੁੱਲੀ ਨਹੀਂ। ਤੇ ਮੈਂ ਫਿਰ ਉਹਨਾਂ ਚਿੱਕੋ ਉਹਦਾ ਕਰੀਮ ਵੀ ਹੋ ਗਈ।
ਹਾਂ।
ਹਾਂ, ਉਹਦਾ ਪਾਪਾ ਕਹਿੰਦਾ ਜੀ ਵੀ ਉਹ ਕਹਿੰਦਾ, ਫਿਰ ਉਹ ਕਹਿੰਦਾ ਵੀ ਦੂਜੀ ਖਾਣਾ ਕੀਤਾ, ਦੂਜੀ ਅੱਖ ਵੀ ਵਿੱਚ ਸੀ। ਜਦੋਂ ਤੈਨੂੰ ਦਿਖੀ ਨਾ, ਫਿਰ ਉਹਨੂੰ ਕਹਾਣੀ ਗਲਤੀ ਨਾ ਕਰਿਓ, ਠੀਕ ਹੈ?
ਠੀਕ ਹੈ, ਮੇਰਾ ਪੁੱਤ ਆ, ਮੇਰਾ ਸੋਹਣਾ ਸੋਹਣਾ ਪੁੱਤ ਆ।
ਫਿਰ ਤੇਰੀ ਵੀ ਇੱਕ ਬੰਦ ਹੋ ਜੂਗੀ।
ਮੇਰਾ ਸੋਹਣਾ ਸੋਹਣਾ ਪੁੱਤ ਮੇਰਾ। ਮੈਂ ਸਾਰਾ ਦਿਨ ਚੀਜ਼ੀਆਂ ਖਾਣ ਦਾ ਟਾਈਮ ਹੀ ਨਹੀਂ ਮਿਲਦਾ, ਇੰਨੀਆਂ ਚੀਜ਼ੀਆਂ ਲਿਆਉਂਦਾ ਲਿਫਾਫੇ ਦੇ ਲਿਫਾਫੇ ਭਰ ਕੇ। ਰੋਟੀ ਤਾਂ ਖਾਂਦੀ ਨਹੀਂ ਗੀ, ਆਈਂ ਉਹ ਢਿੱਡ ਢੁੱਡ ਭਰ ਲੈਂਦੀ ਆ ਬਸ। ਇਹਨੇ ਪਰੌਂਠਾ ਖਾਣਾ, ਉਹ ਵੀ ਲੱਛਾ। ਸਿੰਪਲ ਰੋਟੀ ਜਮਾਂ ਹੀ ਨਹੀਂ ਖਾਂਦੀ, ਨਾ ਦੂਜਾ ਪਰੌਂਠਾ ਖਾਂਦੀ ਆ, ਸਿਰਫ ਲੱਛਾ ਪਰੌਂਠਾ ਖਾਣਾ ਤਿੰਨੋਂ ਟਾਈਮ। ਸਕੂਲ ਨੂੰ ਵੀ ਲੱਛਾ ਪਰੌਂਠਾ ਲੈ ਕੇ ਜਾਂਦੀ ਆ, ਸਿਰਫ ਲੱਛਾ ਪਰੌਂਠੇ ਜੋਗਾ ਹੀ ਰਹਿ ਗਿਆ ਬੰਦਾ ਸਾਡਾ। ਇਹਨੂੰ ਲੱਛਾ ਪਰੌਂਠਾ ਹੀ ਪਸੰਦ ਆ, ਹੈ ਨਾ। ਰਾਤ 3:30 ਵਜੇ ਪਕਵਾ ਕੇ ਖਾਧਾ ਮੇਰੇ ਤੋਂ। ਜਦੋਂ ਅਸੀਂ ਰੋਟੀ ਖਾਧੀ ਆ 10:30 ਵਜੇ ਮੈਂ ਤੇ ਕਾਕੇ ਨੇ, ਉਦੋਂ ਵੀ ਨਾਲ ਸਾਡੇ ਖਾਧਾ ਲੱਛਾ ਪਰੌਂਠਾ ਬਣਾ ਕੇ। ਰੋਟੀ ਦੇ ਨਾਲ ਲੱਛਾ ਪਰੌਂਠਾ ਸਪੈਸ਼ਲ। ਪਹਿਲਾਂ ਇਹਦਾ ਲੱਛਾ ਪਰੌਂਠਾ ਬਣਦਾ, ਫਿਰ ਰੋਟੀ ਬਣਦੀ ਆ। 3:30 ਵਜੇ ਕਹਿੰਦੀ ਲੱਛਾ ਪਰੌਂਠਾ ਬਣਾ ਕੇ ਲੈ ਕੇ ਆ, ਭੁੱਖ ਲੱਗੀ ਆ। ਫਿਰ ਪੌਣਾ ਕੁ ਪਰੌਂਠਾ ਖਾਧਾ, ਬਾਕੀ ਛੱਡਤਾ। ਉਹ ਮੈਂ ਖਾਧਾ, ਇਹਨੇ ਖਾਧਾ ਨਹੀਂ। ਫਿਰ ਸਾਰੀ ਰਾਤ ਸਾਡੇ ਭਾਂਡੇ ਖੜਕੀ ਜਾਂਦੇ, ਸਾਡੀਆਂ ਸਾਰੀ ਰਾਤ ਰੋਟੀਆਂ ਹੀ ਪੱਕੀ ਜਾਂਦੀਆਂ ਨੇ। ਲੋਕ ਸੁੱਤੇ ਹੁੰਦੇ, ਅਸੀਂ ਰਾਤ ਨੂੰ ਭੂਤਾਂ ਵਾਂਗੂ ਰੋਟੀਆਂ ਬਣਾ ਬਣਾ ਖਾਂਦੇ ਹਾਂ। ਲੋਕ ਉੱਠਦੇ ਨੇ, ਅਸੀਂ ਸੋ ਜਾਂਦੇ ਹਾਂ ਸਵੇਰੇ ਸਾਝਰੇ ਜਾ ਕੇ। ਸਾਡਾ ਕੋਈ ਟਾਈਮ ਟੇਬਲ ਨਹੀਂ ਕਾਸੇ ਦਾ, ਕੁਛ ਵੀ, ਕੁਛ ਵੀ ਨਹੀਂ। ਦੋ ਕੁ ਦਿਨ ਹੋ ਗਏ ਨਾ, ਭੂਤ ਸਵਾਰ ਇੰਨਾ ਹੋਇਆ ਹੋਇਆ ਨਾ ਬਲੌਗਾਂ ਦਾ। ਬਲੌਗ ਮੈਂ ਬਣਾਉਂਦੀ ਆ, ਮੈਂ ਯੂਟਿਊਬਰ ਬਣਨਾ, ਮੈਂ ਇਹ ਕਰਨਾ, ਉਹ ਕਰਨਾ। ਬਹੁਤ ਬਲੌਗ ਬਣਾਉਂਦੀ ਆ। ਮੈਂ ਹਜੇ ਇਹਦੇ ਬਲੌਗ ਇੰਨੇ ਪਾਉਂਦੀ ਨਹੀਂ, ਮੈਂ ਮਤਲਬ ਕਰਦਾ ਨਹੀਂ ਆ, ਦੇਖ ਦੂਖ ਕੇ ਆਪੇ ਜਿਹੜਾ ਸਹੀ ਲੱਗਦਾ ਮੈਂ ਪਾ ਦਿੰਦੀ ਆ। ਦਿਹਾੜੀ ਦੇ ਵਿੱਚ 10, 12, 15।
ਪਾਣੀ ਪੀਣਾ ਹੈ।
ਜਾਂ ਪਾਣੀ ਦਾ ਮੈਂ ਛੱਡ, ਉਹਦੇ ਸਾਹਮਣੇ ਪਿਆ, ਉਹਦੇ ਚ ਟੇਬਲ ਤੇ ਚੱਕ ਲਾ। 10, 12, 15 15 ਬਲੌਗ ਬਣਾਉਂਦੀ ਆ ਦਿਹਾੜੀ ਦੇ ਵਿੱਚ। ਮੈਂ ਡਿਲੀਟ ਕਰ ਦਿੰਦੀ ਹਾਂ, ਜਿਹੜਾ ਸਹੀ ਹੁੰਦਾ ਰੱਖ ਲੈਂਦੀ ਹਾਂ, ਬਾਕੀ ਡਿਲੀਟ।
ਖੁੱਲ ਗਿਆ ਲਾ ਵਾਲਾ। ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ। ਅੱਜ ਅਸੀਂ ਪਵਾਂਗੇ ਉੱਧਰ ਕਾਕੇ ਵਾਲੇ ਕਮਰੇ 'ਚ, ਇੱਧਰ ਨਹੀਂ ਪੈਣਾ ਗਾ। ਇੱਧਰ ਸੇਕ ਬਹੁਤ ਜ਼ਿਆਦਾ, ਉੱਧਰਲਾ ਕਮਰਾ ਬਹੁਤ ਜ਼ਿਆਦਾ ਠੰਡਾ ਹੈ, ਅਸੀਂ ਉੱਧਰ ਪਵਾਂਗੇ। ਉੱਧਰ ਆਪਣੇ ਦੋ ਦੋ ਬਾਥਰੂਮ, ਇੱਕ ਸਾਹਮਣੇ ਉਹ ਪਰੇ ਬਾਥਰੂਮ ਆ, ਇੱਕ ਆਹ ਵਾਲਾ ਬਾਥਰੂਮ ਆ, ਇੱਕ ਬਾਹਰ ਬਾਥਰੂਮ ਆ, ਤਿੰਨ ਤਿੰਨ ਬਾਥਰੂਮ ਨੇ। ਇਹ ਆਪਣਾ ਮੰਦਰ ਆ। ਕੁਰਕੁਰੇ ਖਾਈ ਚੱਲ ਪਾਣੀ।
ਜੀ ਅੱਖ ਵਿੱਚ ਵੀ ਜਦੋਂ ਤੈਨੂੰ ਦਿਖੀ ਨਾ, ਫਿਰ ਉਹਨਾਂ ਦੀ ਗਲਤੀ ਨਾ ਕਰਿਓ, ਠੀਕ ਹੈ?
ਠੀਕ ਹੈ ਮੇਰਾ ਪੁੱਤ, ਮੇਰਾ ਸੋਹਣਾ ਸੋਹਣਾ ਪੁੱਤ।
ਫਿਰ ਤੇਰੇ ਵੀ ਇੱਕ ਬੰਦ ਹੋ ਜੂਗੀ।
ਮੇਰਾ ਸੋਹਣਾ ਸੋਹਣਾ ਪੁੱਤ ਮੇਰਾ। ਮੈਂ ਸਾਰਾ ਦਿਨ ਚੀਜ਼ੀਆਂ ਖਾਣ ਦਾ ਟਾਈਮ ਹੀ ਨਹੀਂ ਮਿਲਦਾ, ਇੰਨੀਆਂ ਚੀਜ਼ੀਆਂ ਲਿਆਉਂਦਾ ਲਿਫਾਫੇ ਦੇ ਲਿਫਾਫੇ ਭਰ ਕੇ। ਰੋਟੀ ਤਾਂ ਖਾਂਦੀ ਨਹੀਂ ਗੀ, ਆਈਓ ਢਿੱਡ ਢੁੱਡ ਭਰ ਲੈਂਦੀ ਆ ਬਸ। ਇਹਨੇ ਪਰੌਂਠਾ ਖਾਣਾ, ਉਹ ਵੀ ਲੱਛਾ। ਸਿੰਪਲ ਰੋਟੀ ਜਮਾਂ ਹੀ ਨਹੀਂ ਖਾਂਦੀ, ਨਾ ਦੂਜਾ ਪਰੌਂਠਾ ਖਾਂਦੀ ਆ, ਸਿਰਫ ਲੱਛਾ ਪਰੌਂਠਾ ਖਾਣਾ ਤਿੰਨੋਂ ਟਾਈਮ। ਸਕੂਲ ਨੂੰ ਵੀ ਲੱਛਾ ਪਰੌਂਠਾ ਲੈ ਕੇ ਜਾਂਦੀ ਆ, ਸਿਰਫ ਲੱਛਾ ਪਰੌਂਠੇ ਜੋਗਾ ਹੀ ਰਹਿ ਗਿਆ ਬੰਦਾ ਸਾਡਾ। ਇਹਨੂੰ ਲੱਛਾ ਪਰੌਂਠਾ ਹੀ ਪਸੰਦ ਆ, ਹੈ ਨਾ? ਰਾਤ 3:30 ਵਜੇ ਪਕਵਾ ਕੇ ਖਾਧਾ ਮੇਰੇ ਤੋਂ। ਜਦੋਂ ਅਸੀਂ ਰੋਟੀ ਖਾਧੀ ਆ 10:30 ਵਜੇ ਮੈਂ ਤੇ ਕਾਕੇ ਨੇ, ਉਦੋਂ ਵੀ ਨਾਲ ਸਾਡੇ ਖਾਧਾ ਲੱਛਾ ਪਰੌਂਠਾ ਬਣਾ ਕੇ। ਰੋਟੀ ਦੇ ਨਾਲ ਲੱਛਾ ਪਰੌਂਠਾ ਸਪੈਸ਼ਲ। ਪਹਿਲਾਂ ਇਹਦਾ ਲੱਛਾ ਪਰੌਂਠਾ ਬਣਦਾ, ਫਿਰ ਰੋਟੀ ਬਣਦੀ ਆ। 3:30 ਵਜੇ ਕਹਿੰਦੀ ਲੱਛਾ ਪਰੌਂਠਾ ਬਣਾ ਕੇ ਲੈ ਕੇ ਆ, ਭੁੱਖ ਲੱਗੀ ਆ। ਫਿਰ ਪੌਣਾ ਕੁ ਪਰੌਂਠਾ ਖਾਧਾ, ਬਾਕੀ ਛੱਡਤਾ। ਉਹ ਮੈਂ ਖਾਧਾ, ਇਹਨੇ ਖਾਧਾ ਨਹੀਂ। ਫਿਰ ਸਾਰੀ ਰਾਤ ਸਾਡੇ ਭਾਂਡੇ ਹੀ ਖੜਕੀ ਜਾਂਦੇ, ਸਾਡੀਆਂ ਸਾਰੀ ਰਾਤ ਰੋਟੀਆਂ ਹੀ ਪੱਕੀ ਜਾਂਦੀਆਂ ਨੇ। ਲੋਕ ਸੁੱਤੇ ਹੁੰਦੇ, ਅਸੀਂ ਰਾਤ ਨੂੰ ਭੂਤਾਂ ਵਾਂਗੂ ਰੋਟੀਆਂ ਬਣਾ ਬਣਾ ਖਾਂਦੇ ਹਾਂ। ਲੋਕ ਉੱਠਦੇ ਨੇ, ਅਸੀਂ ਸੋ ਜਾਂਦੇ ਹਾਂ ਸਵੇਰੇ ਸਾਝਰੇ ਜਾ ਕੇ। ਸਾਡਾ ਕੋਈ ਟਾਈਮ ਟੇਬਲ ਨਹੀਂ ਕਾਸੇ ਦਾ, ਕੁਛ ਵੀ, ਕੁਛ ਵੀ ਨਹੀਂ। ਦੋ ਕੁ ਦਿਨ ਹੋ ਗਏ ਨਾ, ਭੂਤ ਸਵਾਰ ਇੰਨਾ ਹੋਇਆ ਹੋਇਆ ਨਾ ਬਲੌਗਾਂ ਦਾ। ਬਲੌਗ ਮੈਂ ਬਣਾਉਂਦੀ ਆ, ਮੈਂ ਯੂਟਿਊਬਰ ਬਣਨਾ, ਮੈਂ ਇਹ ਕਰਨਾ, ਉਹ ਕਰਨਾ। ਬਹੁਤ ਬਲੌਗ ਬਣਾਉਂਦੀ ਆ। ਮੈਂ ਹਜੇ ਤਾਂ ਬਲੌਗ ਇੰਨੇ ਪਾਉਂਦੀ ਨਹੀਂ, ਮੈਂ ਮਤਲਬ ਕਰਦਾ ਨਹੀਂ ਆ, ਦੇਖ ਦੂਖ ਕੇ ਆਪੇ ਜਿਹੜਾ ਸਹੀ ਲੱਗਦਾ ਮੈਂ ਪਾ ਦਿੰਦੀ ਆ। ਦਿਹਾੜੀ ਦੇ ਵਿੱਚ 10, 12, 15।
ਪਾਣੀ ਪੀਣਾ ਹੈ।
ਜਾਂ ਪਾਣੀ ਦਾ ਮੈਂ ਛੱਡ, ਉਹਦੇ ਸਾਹਮਣੇ ਪਿਆ ਉਹਦੇ ਚ ਟੇਬਲ ਤੇ ਚੱਕ ਲਾ। 10, 12, 15 15 ਬਲੌਗ ਬਣਾਉਂਦੀ ਆ ਦਿਹਾੜੀ ਦੇ ਵਿੱਚ। ਮੈਂ ਡਿਲੀਟ ਕਰ ਦਿੰਦੀ ਹਾਂ, ਜਿਹੜਾ ਸਹੀ ਹੁੰਦਾ ਰੱਖ ਲੈਂਦੀ ਹਾਂ, ਬਾਕੀ ਡਿਲੀਟ।
ਖੁੱਲ ਗਿਆ ਲਾ ਵਾਲਾ। ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ। ਅੱਜ ਅਸੀਂ ਪਵਾਂਗੇ ਉੱਧਰ ਕਾਕੇ ਵਾਲੇ ਕਮਰੇ 'ਚ, ਇੱਧਰ ਨਹੀਂ ਪੈਣਾ ਗਾ। ਇੱਧਰ ਸੇਕ ਬਹੁਤ ਜ਼ਿਆਦਾ, ਉੱਧਰਲਾ ਕਮਰਾ ਬਹੁਤ ਜ਼ਿਆਦਾ ਠੰਡਾ ਹੈ, ਅਸੀਂ ਉੱਧਰ ਪਵਾਂਗੇ। ਉੱਧਰ ਆਪਣੇ ਦੋ ਦੋ ਬਾਥਰੂਮ, ਇੱਕ ਸਾਹਮਣੇ ਉਹ ਪਰੇ ਬਾਥਰੂਮ ਆ, ਇੱਕ ਆਹ ਵਾਲਾ ਬਾਥਰੂਮ ਆ, ਇੱਕ ਬਾਹਰ ਬਾਥਰੂਮ ਆ, ਤਿੰਨ ਤਿੰਨ ਬਾਥਰੂਮ ਨੇ। ਇਹ ਆਪਣਾ ਮੰਦਰ ਆ। ਕੁਰਕੁਰੇ ਖਾਈ ਚੱਲ, ਪਾਣੀ ਪੀ ਚੱਲ, ਆਈਂ ਢਿੱਡ ਭਰ ਲੈਣਾ, ਰੋਟੀ ਦੀ ਤਾਂ ਜ਼ਰੂਰਤ ਹੀ ਨਹੀਂ ਤੈਨੂੰ।
ਕਿਹਦੇ ਤਿੰਨ ਤਿੰਨ ਬਾਥਰੂਮ?
ਦੋ ਤਾਂ ਅੰਦਰ ਨੇ ਆਪਣੇ ਕਮਰੇ 'ਚ, ਇੱਕ 'ਚ ਤਾਂ ਮਸ਼ੀਨ ਰੱਖੀ ਹੋਈ ਆ, ਉਹ ਤਾਂ ਆਪਾਂ ਯੂਸ ਨਹੀਂ ਕਰਦੇ, ਸਿਰਫ ਮਸ਼ੀਨ ਵਾਸਤੇ ਰੱਖੀ ਹੋਈ ਆ ਖਾਲੀ। ਉੱਥੇ ਤਾਂ ਮਸ਼ੀਨ ਹੀ ਲਾਈ ਹੁੰਦੀ ਆ, ਕੱਪੜੇ ਧੋਨੇ ਆ, ਹੋਰ ਕੋਈ ਜਾਂਦਾ ਨਹੀਂ ਉੱਧਰ। ਦੂਜਾ ਉੱਧਰ ਜਿੱਥੇ ਤੂੰ ਸਵੇਰੇ ਨਹਾਈ ਨਹਾਈ ਕਰਦਾ ਸੀ।
ਖਾ ਲਓ।
ਖਾ ਲਓ ਭਾਈ, ਤੁਸੀਂ ਵੀ ਖਾ ਲਓ, ਰੋਟੀ ਖਾਣ ਦੀ ਤੁਹਾਨੂੰ ਵੀ ਲੋੜ ਨਹੀਂ। ਕੁਰਕੁਰੇ ਖਾਓ ਤੇ ਤੁਸੀਂ ਵੀ ਘੁੱਟ ਘੁੱਟ ਪਾਣੀ ਦੀ ਪੀ ਲਓ।
ਤੇ ਤੂੰ ਵੀ ਪਾਣੀ।
ਲਓ, ਪਾਣੀ ਵੀ ਪੀ ਲਓ, ਐ ਨਾ ਕਹੋ ਵੀ ਕੁਰਕੁਰੇ ਨਾਲ ਮਿਰਚ ਲੱਗ ਗਈ। ਕੁਰਕੁਰੇ ਖਾਓ, ਪਾਣੀ ਪੀਓ ਤੁਸੀਂ ਵੀ, ਤੁਹਾਨੂੰ ਵੀ ਰੋਟੀਆਂ ਰਾਟੀਆਂ ਖਾਣ ਦੀ ਕੋਈ ਲੋੜ ਨਹੀਂ ਗੀ। ਮੇਰਾ ਪੁੱਤ ਤਾਂ ਕੁਰਕੁਰੇ ਖਾ ਲੈਂਦਾ, ਪਾਣੀ ਪੀ ਲੈਂਦਾ, ਗੁਜ਼ਾਰਾ ਹੋ ਜਾਂਦਾ ਭਈਆਂ ਵਾਂਗੂ ਇਹਦਾ, ਹਨਾ।
ਮੈਨੂੰ ਬਹਿਣਾ।
ਮੈਂ ਉੱਠਣ ਬਾਰੇ ਸੋਚ ਰਹੀ ਹਾਂ, ਮੈਂ ਉੱਠਾਂ, ਕੋਈ ਕੰਮ ਕਰਾਂ। ਸੂਟ ਪ੍ਰੈਸ ਕਰਨੇ ਨੇ ਭੈਣ ਜੀ ਮੈਂ, ਮਤਲਬ ਸੂਟ ਦੇਖਦੀ ਹਾਂ ਸਵੇਰੇ ਕਿਹੜਾ ਪਾਉਣਾ ਮੈਂ। ਸਵੇਰੇ ਤੇਰਾ ਪੀਟੀਐਮ ਆ, ਵੱਡੇ ਸਕੂਲੇ ਪੀਟੀਐਮ ਆ, ਪੀਟੀਐਮ ਤੇ ਜਾਣਾ, ਦੇਖਦੀ ਹਾਂ ਕਿਹੜਾ ਸੂਟ ਪ੍ਰੈਸ ਕਰਾਂ ਮੈਂ। ਸੂਟ ਪਾ ਕੇ ਜਾਊਂਗੀ ਸਵੇਰੇ।
ਮਮਾ, ਮੈਨੂੰ ਪਕੜ ਲਾ।
ਪਕੜ ਲਾ। ਇੱਥੋਂ ਫੜ ਉੱਪਰ ਤੋਂ, ਮੈਕ ਨਾ ਦੱਬ ਦੀਂ।
ਹੈਂ?
ਮੈਕ ਨਾ ਦੱਬੀਂ। ਚੱਲ।
ਮੇਰੇ ਅੱਖ ਇੱਧਰ ਕਿਉਂ ਹੋ ਰਹੀ, ਉੱਧਰ ਹੀ ਨਹੀਂ ਹੋ ਰਹੀ?
ਹਾਂ।
ਮੇਰੇ ਅੱਖ ਇੱਧਰ ਹੋ ਰਹੀ, ਇੱਧਰ ਨਹੀਂ ਹੋ ਰਹੀ।
ਅੱਖ ਤੇਰੀ ਸਹੀ ਆ, ਅੱਖ ਤੇਰੀ ਜਿੱਧਰ ਹੈਗੀ ਉੱਧਰ ਹੀ ਆ। ਕਹਿੰਦੀ ਮੇਰੀ ਇੱਧਰ ਵਾਲੀ ਅੱਖ ਇੱਧਰ ਕਿਵੇਂ ਆ ਗਈ? ਇਹ ਯਾਦਵਿੰਦਰ ਦੇ ਫੋਨ ਦੇ ਵਿੱਚ ਵਲੌਗ ਬਣਾ ਰਹੀ ਆ। ਇਹਦਾ ਨਾ ਸਿਸਟਮ ਸਾਰਾ ਫੋਨ ਦਾ ਪੁੱਠਾ ਹੈ, ਜਿਹੜਾ ਇੱਧਰ ਆ ਉਹ ਇੱਧਰ ਦਿਸੂਗਾ, ਜਿਹੜਾ ਇੱਧਰ ਉਹ ਇੱਧਰ ਦਿਸੂ। ਇਹਦੇ ਨਿਸ਼ਾਨ ਨਾ ਅੱਖ ਦੇ ਉੱਤੇ ਇੱਧਰਲੇ ਪਾਸੇ ਆ, ਜਾਣੀ ਦੀ ਇੱਧਰ ਆ। ਉਹ ਇਹ 'ਚ ਕੈਮਰੇ ਜੀ ਨੂੰ ਇੱਧਰ ਦਿਸਦਾ ਤਾਂ ਕਹਿੰਦੀ ਮੇਰੀ ਅੱਖ ਇੱਧਰ ਕਿਵੇਂ ਆ ਗਈ ਆ? ਹਾਂ।
ਦੇਖੋ, ਆਹ ਅੱਖ ਨਾ ਇਹ 'ਚ, ਆਹ ਅੱਖ ਨਾ ਇਹ 'ਚ।
ਹਾਂ, ਅੱਖ ਇਹ 'ਚ ਆ ਗਈ, ਉਹ ਅੱਖ ਇਹ 'ਚ ਆ ਗਈ ਕਹਿੰਦੇ।
ਦੇਖੋ ਤਾਂ ਨਾ, ਆਹ ਅੱਖ ਨਾ ਇਹ 'ਚ, ਆਹ ਅੱਖ ਨਾ ਇਹ 'ਚ। ਇਸ ਲਈ ਮੈਂ ਉਲਟਾ ਦਿਖ ਰਿਹਾ।
ਇਸੇ ਲਈ ਮੇਰਾ ਪੁੱਤ ਉਲਟਾ ਦਿਸ ਰਿਹਾ ਭਾਈ, ਉਲਟਾ ਉਲਟਾ।
ਮੈਨੂੰ ਥਾ, ਮੈਨੂੰ ਪਕੜਾ ਕੇ ਥਾਇਓ।
ਕਰਦੇ ਆ।
ਦੇਖੋ, ਉਹ ਦੇਖੋ, ਦਿਖ ਰਿਹਾ ਨਾ?
ਹਾਂ।
ਹਾਂ, ਮੈਂ ਉਲਟਾ ਕਿਉਂ ਦਿਖ ਰਿਹਾ?
ਓਏ, ਕੈਮਰਾ ਉਲਟਾ ਹੈ, ਤੂੰ ਉਲਟਾ ਨਹੀਂ, ਏਦਾਂ ਖੁਸ਼ ਨਾ ਹੋ।
ਐ ਉਲਟਾ, ਐ ਉਲਟਾ।
ਬਾਹਰ ਭੌ ਬੋਲਦੇ ਨੇ। ਆ ਦੇਖੋ ਸਾਡਾ ਬਹਾਦਰ ਬੰਦਾ। ਬਾਹਰ ਡੌਗੀ ਬੋਲਦੇ ਆ, ਡੌਗੂਆਂ ਨੂੰ ਦੇਖ ਕੇ ਲੁਕ ਜਾਂਦਾ। ਇਹ ਆ ਮੇਰਾ ਸ਼ੇਰ। ਗਲੀ 'ਚ ਕੁੱਤਾ ਬੋਲਦਾ ਤਾਂ ਕੁੱਤੇ ਨੂੰ ਸੁਣ ਕੇ ਨਾ, ਕੁੱਤੇ ਦੀ ਆਵਾਜ਼ ਸੁਣ ਕੇ ਮੇਰਾ ਸ਼ੇਰ ਸੋਫੇ ਥੱਲੇ ਵੜ ਜਾਂਦਾ। ਨਹੀਂ, ਮੇਰੀ ਗੋਦੀ 'ਚ ਆ ਜਾ, ਨਹੀਂ, ਗੋਦੀ 'ਚ ਆ ਜਾ। ਆ ਸਾਡਾ ਡਰਪੋਕ ਸ਼ੇਰ। ਕਿੱਥੇ ਚੂਹਾ?